ਮੈਂ ਸਰਦਾਰ ਪ੍ਰਕਾਸ਼ ਸਿੰਘ ਜੱਬੋਵਾਲ, ਪ੍ਰਧਾਨ ਕ੍ਰਾਂਤੀਕਾਰੀ ਬਸਪਾ ਅੰਬੇਡਕਰ ਪਾਰਟੀ, ਤੇ ਅੱਜ ਕ੍ਰਾਂਤੀਕਾਰੀ ਪਾਰਟੀ ਵੱਲੋਂ ਭਾਰਤੀ ਸੰਵਿਧਾਨ ਦੇ ਨਿਰਮਾਤਾ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦਾ ਇੱਕ ਸੌ ਚੌਂਹਠਵਾਂ ਜਨਮ ਦਿਹਾੜਾ ਜਿਹੜਾ ਚੌਦਾਂ ਅਪ੍ਰੈਲ ਵੀਹ ਸੌ ਪੱਚੀ ਨੂੰ ਮਨਾਇਆ ਜਾ ਰਿਹਾ, ਜਿਸ ਨੂੰ ਸਮੁੱਚਾ ਜਗਤ ਅਤੇ ਹਿੰਦੁਸਤਾਨ ਤੇ ਪੰਜਾਬ ਦੇ ਇੱਕ ਇੱਕ ਵਾਸੀ ਜਿਹੜਾ ਉਹ ਮਨਾ ਰਿਹਾ। ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਲੋਕਤੰਤਰ ਨੂੰ ਦੇਣ ਜਿਹੜੀ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੀ, ਜਿਨ੍ਹਾਂ ਨੇ ਚਾਲੀ ਸਾਲ ਦਾ ਲੰਬਾ ਸੰਘਰਸ਼ ਲੜ ਕੇ ਗਰੀਬ ਲੋਕਾਂ ਨੂੰ, ਦਲਿਤ ਲੋਕਾਂ ਨੂੰ, ਖਾਸ ਕਰਕੇ ਔਰਤ ਜਾਤੀ ਨੂੰ ਅਧਿਕਾਰ ਲੈ ਕੇ ਦਿੱਤੇ, ਜਿਨ੍ਹਾਂ ਦੀ ਬਦੌਲਤ ਅੱਜ ਦੇਸ਼ ਦੇ ਵਿੱਚ ਦੇਸ਼ ਦੀ ਰਾਸ਼ਟਰਪਤੀ ਬਣੀ ਤੇ ਇੰਦਰਾ ਗਾਂਧੀ ਦੇਸ਼ ਤੇ ਰਾਜ ਕਰਕੇ ਗਈ। ਇਸ ਦੇ- ਦੇਣ ਜਿਹੜੀ ਇਹ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੀ ਸੀ। ਪਰ ਅੱਜ ਹਾਲਾਤ ਜਿਹੜੇ ਦੇਸ਼ ਦੇ ਬਣੇ ਹੋਏ ਆ, ਬਹੁਤ ਨਿੰਦਣਯੋਗ ਆ ਕਿ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ, ਜਿਨ੍ਹਾਂ ਨੇ ਭਾਰਤੀ ਸੰਵਿਧਾਨ ਨੂੰ ਭਾਰਤੀ ਸੰਵਿਧਾਨ ਦੇ ਕੇ ਲੋਕਤੰਤਰ ਦਾ ਦਰਜਾ ਦਿੱਤਾ ਤੇ ਲੋਕਤੰਤਰ ਦੀ ਬਦੌਲਤ ਹੀ ਦੁਨੀਆ ਦੇ ਵਿੱਚ ਸਭ ਤੋਂ ਲੋਕ ਵੱਡਾ ਲੋਕਤੰਤਰ ਜਿਹੜਾ ਹਿੰਦੁਸਤਾਨ ਦਾ ਹੈ, ਪਰ ਉਹਦੇ ਬਾਵਜੂਦ ਵੀ ਦੇਸ਼ ਦੇ ਵਿੱਚ ਦੋ ਤਰ੍ਹਾਂ ਦੀ ਸੋਚ ਜਿਹੜੀ ਉਹ ਕੰਮ ਕਰਦੀ ਆ। ਇੱਕ ਜਿਹੜੀ ਮਨੂਵਾਦੀ ਸੋਚ ਆ।